ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਜਿਹੜੀ ਗੱਲ ਕਰਨ ਲੱਗਾ ਮੇਰਾ ਜੇ ਕੀਤਾ ਵੀ ਪਿਆਰ ਦੇ ਨਾਲ ਕੋਈ ਛੋਟੀ ਜੀ ਸਾਖੀ ਪੇਸ਼ ਕਰਕੇ ਜੁੱਤੀ ਫੇਰੀਏ ਚੰਮੀ ਤਰ੍ਹਾਂ ਬੈਸੇ ਤਾਂ ਸਤਿੰਦਰ ਕੋਹਲੀ ਪੁਲਿਸ ਨੇ ਚੱਕ ਲੈਨੇ ਡੰਡਾ ਫਿਰੀ ਜਾਂਦਾ ਪਟਾ ਫਿਰ ਹੀ ਜਾਂਦਾ ਰਿਮਾਂਡ ਲਿਆ ਹੋਇਆ ਅਗਲੇ ਨੇ ਤੇ ਉਦੋਂ ਬਾਅਦ ਦੇ ਵਿੱਚ ਕਸਮਾਣ ਛਿਤਰੋ ਛਿਤਰੀ ਜੁੰਡਮ ਜੁੰਡੇ ਗਾਲੀ ਗਲੋਚ ਹੱਥ ਨਾ ਪਹੁੰਚੇ ਥੂਕੋੜੀ ਬਸ ਦੂਰੋਂ ਦੂਰੋਂ ਸਾਰੀ ਦਾ ਚਸਕਾ ਪੈ ਗਿਆ ਸਾੜੀ ਦਾ ਇਦਾਂ ਦੇ ਬੁਣੇਗੇ ਹੋਇਆ ਕੀ ਅਸੀਂ ਵਿੱਚ ਹੁਣ ਕੀ ਹੋਊਗਾ ਰਗੜਿਆ ਕੋਣ ਜਾ ਤੇ ਕਿਹੜਾ ਨਿਖਰ ਕੇ ਕੇਸ ਨਿਖਾਰ ਸਾਬਣ ਨਾਲ ਉਧਰ ਆਉਂਦੀ ਨਹੀਂ ਬੰਦ ਹੋ ਗਈ ਸਾਹਮਣੇ ਆ ਸਕਦਾ ਕਿਹੜਾ ਕਹਿ ਸਕਦਾ ਵੀ ਮੈਂ ਅਕਲ ਵਾਲਾ ਅਕਾਲੀ ਆ ਮੈਂ ਤਾਂ ਮਖਲੋ ਖਾਲੀ ਕਹਿਣਾ ਹੁਣ ਕਿਹੜਾ ਨਿਤਰ ਕੇ ਆਉ ਜਿਹਨੂੰ ਅਸੀਂ ਕਹੀਏ ਵੀ ਇਹ ਬੰਦਾ ਅਕਲ ਵਾਲਾ ਅਕਾਲੀ ਹੈ ਇਹ ਬੰਦਾ ਵਕਈ ਸੰਘਰਸ਼ ਕਰੂਗਾ ਕਿਹਨੂੰ ਕਹੀ ਅਸੀਂ ਚਲੋ ਜਦੋਂ ਸੁਦਰਿੰਦਰ ਕੋਹਲੀ ਚੱਕ ਲਿਆ ਤੇ ਖੁੱਡਾਂ ਚ ਆ ਗਏ ਫਿਰ ਬਾਹਰ ਪਹਿਲਾਂ ਤਾਂ ਉਹ ਕਿਹੜੇ ਗੁਰਪ੍ਰੀਤ ਇਹ ਵਾਲੀ ਇਹ ਵਾਲੀ ਪਤਾ ਨਹੀਂ ਹੁਣ ਨਾਂ ਵੀ ਨਹੀਂ ਹੁੰਦਾ ਉਹਨੇ ਵੀ ਐਂ ਦਾਅਵੇਦਾਰੀ ਪੇਸ਼ ਕਰਤੀ ਉਧਰ ਨੀਟਾ ਸਾਹਿਬਾਂ ਨੇ ਹਲੇ ਤਾਂ ਕਰਨਾ ਥਾ ਕਰਨੀ ਥੀ ਉਹ ਜਿਹੜਾ ਚੰਦੂ ਮਾਦਰ ਹੈ ਉਹਨੇ ਆਉਣਾ ਹੈ ਫਿਰ ਤਾਂ ਡਾਕਟਰ ਚੀਮੇ ਨੇ ਵੀ ਕੱਪਸੜਾ ਪੁ ਮਾਰਨੇ ਨੇ ਹਲੇ ਹਲੇ ਹਲੇਲੂਇਆ ਕਰਨ ਲੱਗਾ ਹੋਇਆ ਤੇ ਹਰੇ ਬਿਰਸ਼ੇ ਬਲਟੋਹੇ ਨੇ ਵੀ ਆਉਣਾ ਹੈ ਉਹ ਵੀ ਜਮਲੀ ਮਾਰੂ ਕੋਈ ਨਾ ਕੋਈ ਤੇ ਸਗਵੀ ਨੇ ਪੰਚਾਇਤ ਸਾੜਤੀਆਂ ਉਹ ਵੀ ਮਾਰੂ ਚਲੋ ਬੋਰ ਨਾ ਹੋਇਓ ਗੱਲ ਸੁਣਿਓ ਧਿਆਨ ਨਾਲ ਹੁਣ ਟੈਗ ਕੀ ਲੱਗਿਆ ਕਿੰਦੇ ਚੰਦ ਮਾਮੇ ਤੇ ਦਾਗ ਲੱਗਾ ਮਾਮਾ ਨੂੰ ਮੋਹ ਕੋਈ ਅਗਲੇ ਨੇ ਸੌਲਾ ਬਣਾਉਣ ਦੀ ਕੋਸ਼ਿਸ਼ ਕੀਤੀ ਸਚਾਈ ਤਾਂ ਹੀ ਜੇ ਕਿਸੇ ਨੂੰ ਕਹਿ ਦਿਓ ਵੀ ਤੂੰ ਮਾਮਾ ਲੱਗਦਾ ਤਾਂ ਉਹ ਸਮਝ ਲੈਂਦਾ ਵੀ ਮੈਨੂੰ ਗਾਲ ਕੱਢੀ ਆ ਨੇ ਕੁਛ ਨਹੀਂ ਬਸ ਆਹੀ ਹੁੰਦਾ ਹੰ ਜਿਹੜੀ ਗੱਲ ਕਰਨੀ ਹੈ ਪਤੀ ਦੀ ਗੱਲ ਹੈ ਮੈਂ ਪਹਿਲੀ ਸੌਰੀ ਮੰਗ ਲੈਣਾ ਜੀ ਮaaf ਕਰਨਾ ਮੈਂ ਪੰਜਾਬੀ ਲਈ ਗੱਲ ਕਰਨੀ ਹੈ ਮੈਂ ਕਿਸੇ ਹਰਾਮਖੋਰ ਲਈ ਕਿਸੇ ਕਤੀੜ ਲਈ ਕਿਸੇ ਖੱਜ ਲਈ ਨਹੀਂ ਗੱਲ ਕਰਨੀ। ਅਸੀਂ ਪੰਜਾਬ ਲਈ ਗੱਲ ਕਰਦੇ। ਤੇ ਹਮੇਸ਼ਾ ਮੈਂ ਪੰਜਾਬ ਲਈ ਗੱਲ ਕੀਤੀ ਹੈ, ਕਰਦੇ ਰਵਾਂਗੇ। ਹੁਣ ਕੋਲੀ ਦੇ ਫੜਨ ਤੋਂ ਬਾਅਦ ਕੀ ਹੋਇਆ? ਗ੍ਰਿਫਤਾਰੀ ਤੋਂ ਬਾਅਦ ਕੀ ਹੋਇਆ? ਹੁਣ ਕਹਿੰਦੇ ਸੁਖਬੀਰ ਬਾਦਲ ਪ੍ਰਧਾਨਗੇ ਛੱਡੇ। ਤਾਂ ਸਹਿਮਤੀ ਹੋ ਸਕਦੀ ਹੈ। ਮਤਲਬ ਜੇ ਬਚਿਆ ਖੁਚਿਆ ਰਹਿਂਦ ਖੂਂਦ ਇਕੱਠੀ ਕਰਨੀ ਹੈ ਉਹ ਜਿਵੇਂ ਝੂਠੇ ਭਾਂਡੇ ਨਹੀਂ ਹੁੰਦੇ ਤੇ ਜੇ ਕੋਈ ਕਿਸੇ ਕੁੱਤੇ ਨੂੰ ਉਹਦੇ ਵਿੱਚੋਂ ਇਕੱਠੀ ਕਰਕੇ ਝੂਠ ਪਾਣੀ ਹੋਵੇ ਜਾਂ ਜਿਉਂ ਜਿਵੇਂ ਉਹ ਜਿਹੜੇ ਸੂਰ ਰੱਖਦੇ ਨੇ ਉਹ ਸਾਰੀ ਝੂਠੀ ਲੈ ਕੇ ਜਾਂਦੇ ਤੇ ਉਹ ਝੂਠੇ ਭਾਂਡੇ ਵਿੱਚੋਂ ਚਮਚੇ ਨਾਲ ਐ ਪੂੰਝ ਪੂੰਝ ਕੇ ਸਾਰਾ ਉਹ ਇਕੱਠਾ ਕਰ ਲੈ ਬੀਪੇ 'ਚ ਪਰ ਕੇ ਸੂਰਾਂ ਨੂੰ ਪਾ ਦਿੰਦੇ ਨੇ ਉਹ ਉਹ ਗੱਲ ਹੈ ਸਾਰੀ ਹੁਣ ਸਾਰੀ ਝੂਠ ਇਕੱਠੇ ਕਰਕੇ ਇੱਕ ਪੀਪੇ ਵਿੱਚ ਪਾ ਕੇ ਤੇ ਬਾਹਰੋਂ ਲਿਪ ਪੋਚ ਕੇ ਕਹਿਣਾ ਚਾਹੁੰਦੇ ਨੇ ਵੀ ਆਹ ਦੁੱਧ ਧੋਤਾ ਹੈ ਇਹ ਅਕਾਲੀਆਂ ਦਾ ਪ੍ਰਧਾਨ ਹੋਵੇ ਇਹ ਕਹਿਣਾ ਚਾਹੁੰਦੇ ਮੈਂ ਉਸ ਪਾਸੇ ਨਹੀਂ ਜਾਣਾ ਮੈਨੂੰ ਦਰਦ ਹੈ ਇਸ ਗੱਲ ਦਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀ ਨਾ ਉਹ ਉਹਨਾਂ ਸੰਘਰਸ਼ੀ ਯੋਧਿਆਂ ਦੀ ਸੀ ਜਿਨ੍ਹਾਂ ਨੂੰ ਜੇਲਾਂ ਕੱਟੀਆਂ ਪਰ ਇਹਨਾਂ ਨੂੰ ਥਾਲ ਵਿੱਚ ਪਰੋਸਿਆ ਹੋਇਆ ਮਿਲ ਗਿਆ ਜਦੋਂ ਪਿਆਉਦੀ ਸਜਾਈ ਹੋਈ ਥਾਲੀ ਥਾਲ ਕਿਸੇ ਨੂੰ ਮਿਲ ਜੇ ਨਾ ਤਾਂ ਉਹਦੇ ਵਿੱਚ ਬਹੁਤਾ ਸਵਾਦ ਨਹੀਂ ਹੁੰਦਾ ਨਿਘੋਚਾ ਹੁੰਦੀਆਂ ਨੇ ਨੋਰ ਘਟ ਹੈ ਬਹੁਤ ਕੁਛ ਉਹਦੇ ਵਿੱਚ ਇਦਾਂ ਹੁੰਦਾ ਪਰ ਜਦੋਂ ਆਪ ਕਮਾ ਕੇ ਖਾਣੀ ਪੈਂਦੀ ਹੈ ਨਾ ਪਤਾ ਉਦੋਂ ਲੱਗਦਾ ਮੈਂ ਜਿਹੜੀ ਇਹਨਾਂ ਦੀ ਗੱਲ ਕਰ ਰਿਹਾ ਹੁਣ ਨੀਟਾ ਕਹਿੰਦਾ ਸੁਖਵੀਰ ਈਗੋ ਛੱਡੇ ਯਾੜੀ ਕਹਿੰਦਾ ਸੁਖਵੀਰ ਈਗੋ ਛੱਡੇ ਹਲੇ 2-4 ਹੋਰ ਆਉਣਗੇ ਬੀਬੀ ਜੰਗੀਰ ਕੌਰ ਬੋਲ ਪਈ ਡਾਇਨਾਸੌਰ ਨਹੀਂ ਆ ਸਕਦੇ ਤੇ ਸੁਖਬੀਰ ਨੇ ਸਿੱਧਾ ਹੀ ਕਹਿਤਾ ਜਣ ਕੇ ਸੁਖੇ ਗੱਪੀ ਨੇ ਵੀ ਪ੍ਰਧਾਨਤਾ ਮੈਂ ਹੀ ਰਹੂੰਗਾ ਮੈਂ ਹੀ ਕਹੂੰਗਾ ਕਿ ਮੇਰਾ ਪਿਤਾ ਬਾਦਲ ਪਿਓ ਦੇ ਸਮਾਨ ਛਾੜੇ ਪਿਤਾ ਦੇ ਸਮਾਨ ਮੈਨੂੰ ਕੁਰਸੀ ਤੇ ਬਹਾਰ ਕੇ ਗਏ ਨਹੀਂ ਇਸ ਗਵੀਰ ਵਾਲ ਦਾ ਕਹਿਣਾ ਹੁਣ ਕੀ ਇਹਨਾਂ ਵਿੱਚੋਂ ਕਿਛੇ ਬੰਦੇ ਨੂੰ ਸ਼ਰਮ ਹੈਗੀ ਕੋਈ ਸਲਾਹ ਕਰ ਇਹਨਾਂ ਦੇ ਹੈਗੀ ਇਦਾਂ ਦੇ ਕੋਈ ਆਲਾ ਦਵਾਲਾ ਖਲ ਕੁੰਜੇ ਵਿੱਚ ਕੋਈ ਬੈਠਾ ਹੋਇਆ ਕੋਈ ਕਹਿ ਦਊਗਾ ਬੀ ਟਿਕ ਜੋਏ ਟਿਕ ਜੋਏ ਰਹਿਣ ਦਿਓ ਮਾੜਾ ਮੋਟਾ ਨਾਂ ਸ਼ੰਗ ਜੜਤਾ ਰਹਿਣ ਦਿਓ ਮਾੜੀ ਮੋਟੀ ਜੋ ਉੱਪਰੋਂ ਵੱਢ ਲਿਆ ਹਰਾ ਹੋਊ ਪੰਜ-ਛੇ ਸਾਲ ਬਾਅਦ ਵਿੱਚ ਪਾਣੀ ਪੂਣੀ ਪਾ ਲਾਂਗੇ ਕੋਈ ਕਹਿਣ ਵਾਲਾ ਹੈਗਾ ਇਦਾਂ ਕੋਈ ਨਹੀਂ ਹੈਗਾ ਚਲੋ ਮੈਂ ਇੱਕ ਲਾਸਟ ਵਿੱਚ ਥੋੜੀ ਜੀ ਗੱਲ ਕਰਕੇ ਸਮਾਪਤੀ ਕਰ ਦੇਣਾ ਇੱਕ ਗਰੀਬ ਪਰਿਵਾਰ ਸੀ ਉਹ ਕਿਸੇ ਮਹਾਪੁਰ ਕੋਲ ਚਲਾ ਗਿਆ ਮੇ ਬਾਬਾ ਜੀ ਅਸੀਂ ਤਾਂ ਗਰੀਬਾਂ ਕਿਰਪਾ ਕਰਕੇ ਥੋੜੀ ਬਹੁਤੀ ਹੈਲਪ ਕਰੋ ਸਾਡਾ ਕੰਮ ਧੰਦਾ ਚੱਲ ਜੇ ਉਹ ਕਹਿੰਦਾ ਸਾਰਾ ਪਰਿਵਾਰ ਗੱਡੇ ਤੇ ਚੜ ਕੇ ਕਿਸੇ ਜੰਗਲ ਦੇ ਚਲੇ ਜਾਓ ਉੱਥੇ ਇੱਕ ਦਰਖਤ ਹੋਊਗਾ ਉਦੋਂ ਥਲੇ ਟੋਆ ਪੁੱਟਿਓ ਉੱਥੇ ਬਹੁਤ ਕੁਝ ਨਿਕਲੂ ਤੇ ਤੁਸੀਂ ਵਾਪਸ ਆਜੋ ਇਹ ਸਾਖੀ ਘੜੀ ਹੈ ਜੀ ਮੈਂ ਘੜਨੀ ਪੈਂਦੀ ਤੇ ਉਹ ਪਰਿਵਾਰ ਚ ਲੱਗਿਆ ਉਹ ਜਦੋਂ ਟੋਆ ਪੁੱਟਣ ਨੂੰ ਲੱਗੇ ਨਾ ਤੇ ਜਿਹੜਾ ਘਰ ਦਾ ਮਾਲਕ ਸੀ ਆਪਣੇ ਮੁੰਡੇ ਨੂੰ ਕਹਿੰਦਾ ਚੱਲ ਵੀ ਟੋਆ ਪੁੱਟ ਉਹਨੇ ਟੋਆ ਪੁੱਟਣਾ ਸ਼ੁਰੂ ਕਰਤਾ ਦੂਜੇ ਨੂੰ ਕਹਿੰਦਾ ਲੱਕੜਾਂ ਲੈ ਕੇ ਆ ਉਹ ਲੱਕੜਾਂ ਲੈਣ ਚਲੇ ਗਏ ਇੱਕ ਨੂੰ ਕਿਹਾ ਤੂੰ ਪਾਣੀ ਲੈ ਕੇ ਆ ਤੇ ਚੌਥੇ ਨੂੰ ਕਹਿੰਦਾ ਤੂੰ ਅੱਗ ਲੈਣ ਜਾ ਅੱਗ ਲੈ ਕੇ ਆ ਉੱਪਰ ਬੈਠਾ ਇਹ ਜਾਨਵਰ ਦਰਖਤ 'ਤੇ ਉਹ ਕਹਿੰਦਾ ਵੀ ਤੁਸੀਂ ਇਹ ਕੀ ਕਰੋਗੇ ਟੋਆ ਪੁੱਟ ਕੇ ਉਹ ਕਹਿੰਦਾ ਅਸੀਂ ਭੁੱਖੇ ਆ ਅਸੀਂ ਤੈਨੂੰ ਮਾਰਾਂਗੇ ਮਾਰ ਕੇ ਅੱਗ ਮਚਾ ਕੇ ਤੈਨੂੰ ਬਣਾ ਕੇ ਖਾਵਾਂਗੇ ਸਾਡੀ ਭੁੱਖ ਮਿਟੂ ਉਹ ਜਾਨਵਰ ਕਹਿੰਦਾ ਕਾਹੇ ਵੱਡਾ ਹੋਣਾ 25 ਕਿਲੋ ਦਾ ਉਹ ਕਹਿੰਦਾ ਜੇ ਤੁਹਾਨੂੰ ਮੈਂ ਕੁਝ ਦੱਸ ਦੇਵਾਂ ਇਥੋਂ ਟੋਆ ਪੁੱਟੋ ਥੋੜਾ ਜਿਹਾ ਅੱਗੇ ਹੋਰ ਚੱਲ ਜਾਓ ਜਦੋਂ ਉਹਦੇ ਕਹਿਣ ਤੋ ਟੋਆ ਪੁੱਟਿਆ ਥੱਲੋਂ ਕਹਿੰਦੇ ਬਾਹਰ ਨਿਕਲਾਈ ਬਹੁਤ ਜ਼ਿਆਦਾ ਤੇ ਉਹ ਲੈ ਕੇ ਘਰ ਆ ਗਏ ਅਮੀਰ ਹੋ ਗਏ ਇੱਕ ਨਾਲ ਬੇਲੜ ਪਰਿਵਾਰ ਸੀ ਜਿਹੜੇ ਡੱਕਾ ਤੋੜ ਕੇ ਦੂਰੋਂ ਨਿਕਲਦੇ ਸੀ ਉਹਨੇ ਵੀ ਇਦਾਂ ਹੀ ਪਰਿਵਾਰ ਨੂੰ ਲੱਤ ਲਿਆ ਗੱਡੇ ਤੇ ਤੇ ਉਹ ਵੀ ਚੱਲ ਗਏ ਜੰਗਲ ਚ ਜਾ ਕੇ ਟੋਆ ਪੁੱਟਣ ਲੱਗੇ ਜਦੋਂ ਪਹਿਲੇ ਪੁੱਤ ਨੂੰ ਕਿਹਾ ਨਾ ਵੀ ਲਿਆ ਨਾ ਪਟਟੋਆ ਉਗਣਾ ਬਿਚ ਡੇਕੇ ਮਰਨਾ ਦੂਜੇ ਨੂੰ ਕਿਹਾ ਲਿਹਾ ਪਾਣੀ ਕਹਿੰਦਾ ਵਿੱਚ ਡੁੱਬਣਾ ਤੀਜੇ ਨੂੰ ਕਿਹਾ ਅੱਗ ਬਾ ਕਹਿੰਦਾ ਵਿੱਚ ਮੱਚਣਾ ਜਿਹੜਾ ਉੱਪਰ ਜਾਨਵਰ ਬੈਠਾ ਸੀ ਨਾ ਕਹਿੰਦਾ ਤੁਸੀਂ ਜਾਓ ਜਿਨ੍ਹਾਂ ਦਾ ਪਿਆਰ ਇਤفاق ਸੀ ਉਹ ਇੱਥੇ ਬਹੁਤ ਕੁਝ ਲੈ ਗਏ ਤੁਹਾਡੇ ਪੱਲੇ ਕੱਖ ਨਹੀਂ ਪੈਣਾ ਤੁਹਾਡਾ ਇੱਕ ਹੀ ਕੋਈ ਨਹੀਂ ਤੁਸੀਂ ਰਲ ਮਿਲ ਕੇ ਰਹਿ ਨਹੀਂ ਸਕਦੇ ਇਸ ਆਖੀ ਮੈਂ ਕਿੰਨਾ ਲਈ ਸੁਣਾਈ ਹੈ ਬੱਚੀ ਨੀਟਾ ਹੁੰਦਾ ਹੈ ਬਿੱਟੀ ਵਾਲੀ ਹੁੰਦਾ ਸੁਖਵੀਰ ਵੱਡਾ ਖੱਚ ਹੈ ਠੀਕ ਹੈ ਚੰਦੂ ਮਾਦਰੇ ਵਰਗੇ ਵਿੱਚ ਆ ਜਾਣਗੇ ਬੀਬੀ ਜੰਗੀਰ ਕੋਲ ਵਿੱਚ ਆ ਜੂ ਠੀਕ ਹੈ ਫਿਰ ਇਹਨਾਂ ਦੇ ਦੂਜੇ ਉਹ ਮਨਤਾਰ ਬਰਾੜ ਵਰਗੇ